ਪਿਛਲੇ ਦਿਨੀ highway 401 ਤੇ ਵਿਟਵੀ ਸ਼ਹਿਰ ਦੇ ਨੇੜੇ ਇੱਕ ਭਿਆਨਕ ਅਤੇ ਦਰਦਨਾਕ ਹਾਦਸੇ ਦੇ ਵਿੱਚ ਤਿੰਨ ਭਾਰਤੀ ਪਿਛੋਕੜ ਵਾਲੇ ਲੋਕਾਂ ਦੀ ਮੌਤ ਹੋ ਗਈ ਸੀ, ਜਿਸ ਦੇ ਵਿੱਚ ਇੱਕ ਬਜ਼ੁਰਗ ਜੋੜਾ ਅਤੇ ਇੱਕ 3 ਮਹੀਨੇ ਦਾ ਬੱਚਾ ਸ਼ਾਮਲ ਸੀ। ਅੱਜ ਇੱਥੇ ਫੋਰੈਸਟ ਲਾਨ ਕ੍ਰਮੇਸ਼ਨ ਸੈਂਟਰ ਦੇ ਵਿੱਚ ਉਸ ਬਜ਼ੁਰਗ ਜੋੜੇ ਦੀਆਂ ਅੰਤਿਮ ਰਸਮਾਂ ਅਦਾ ਕੀਤੀਆਂ ਗਈਆਂ ਹਨ। ਉਹਨਾਂ ਦੇ ਪਰਿਵਾਰਕ ਮੈਂਬਰਾਂ, ਰਿਸ਼ਤੇਦਾਰਾਂ ਅਤੇ ਭਾਈਚਾਰੇ ਦੇ ਵੱਲੋਂ ਉਹਨਾਂ ਨੂੰ ਇਸ ਫਾਨੀ ਸੰਸਾਰ ਤੋਂ ਆਖਰੀ ਵਾਰ ਅਲਵਿਦਾ ਕਿਹਾ ਗਿਆ ਹੈ।
ਅੱਜ ਗਮਗੀਨ ਮਾਹੌਲ ਅਤੇ ਕਈ ਨਮ ਅੱਖਾਂ ਨੇ North York Forest Lawn Cremation Centre ਵਿੱਚ 29 ਅਪ੍ਰੈਲ ਨੂੰ highway 401 ਤੇ ਹੋਏ ਐਕਸੀਡੈਂਟ ਵਿੱਚ ਮਾਰੇ ਗਏ ਬਜ਼ੁਰਗ ਜੋੜੇ ਨੂੰ ਅੰਤਿਮ ਵਿਦਾਇਗੀ ਦਿੱਤੀ। 29 ਅਪ੍ਰੈਲ ਨੂੰ Ontario ਦੇ ਬੋਵਨਵਿਲ ਸ਼ਹਿਰ ਵਿੱਚ ਕਥਿਤ ਸ਼ਰਾਬ ਸਟੋਰ ਚੋਰੀ ਦੀ ਲੁੱਟ ਦੇ ਮਾਮਲੇ ਦੇ ਵਿੱਚ ਪੁਲਿਸ ਸ਼ੱਕੀਆਂ ਦਾ ਪਿੱਛਾ ਕਰ ਰਹੀ ਸੀ। ਪੁਲਿਸ ਨੇ ਸ਼ੱਕੀ ਵਿਅਕਤੀਆਂ ਦਾ ਪਿੱਛਾ ਕੀਤਾ ਅਤੇ ਸ਼ੱਕੀ ਟੋਰਾਂਟੋ ਤੋਂ ਲਗਭਗ 50 ਕਿਲੋਮੀਟਰ ਪੂਰਬ ਵਿੱਚ ਵਿਟਬੀ ਵਿੱਚ highway 401 ਤੇ ਪੁੱਠੇ ਪਾਸੇ ਰਾਹੀਂ ਹਾਈਵੇ ਤੇ ਗੱਡੀ ਚਲਾਉਣ ਲੱਗੇ, ਜਿਸ ਕਾਰਨ ਇਹ ਐਕਸੀਡੈਂਟ ਹੋ ਗਿਆ। ਪੀੜਤ ਪਰਿਵਾਰ ਆਪਣੀ ਸੈਂਟਰਾ ਕਾਰ ਵਿੱਚ ਜਾ ਰਿਹਾ ਸੀ, ਜਦੋਂ ਸ਼ੱਕੀਆਂ ਦੀ ਕਾਰ ਸਾਹਮਣਿਓਂ ਆ ਕੇ ਉਹਨਾਂ ਵਿੱਚ ਟਕਰਾ ਗਈ। ਇਸ ਟੱਕਰ ਵਿੱਚ 21 ਸਾਲਾ ਗਗਨਦੀਪ ਸਿੰਘ ਦੀ ਵੀ ਮੌਤ ਹੋ ਗਈ। ਉਸ ਉੱਪਰ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਸਨ। ਪੀੜਤ ਪਰਿਵਾਰ ਭਾਰਤ ਦੇ ਚੇਨਈ ਤੋਂ ਰਹਿਣ ਵਾਲਾ ਸੀ, ਜਿਸ ਵਿੱਚ 33 ਸਾਲਾ ਗੋਲਕਨਾਥ ਮਨੀਮਨਨ ਅਤੇ 27 ਸਾਲਾ ਅਸ਼ਵਿਤਾ ਜਵਾਹਰ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ ਸਨ ਅਤੇ ਉਹਨਾਂ ਦੇ 3 ਮਹੀਨਿਆਂ ਦੇ ਬੱਚੇ ਦੀ ਵੀ ਮੌਤ ਹੋ ਗਈ ਸੀ। ਭਾਰਤ ਤੋਂ 2 ਦਿਨ ਪਹਿਲਾਂ ਹੀ ਆਪਣੇ ਪੋਤੇ ਨੂੰ ਦੇਖਣ ਆਏ 60 ਸਾਲਾ ਦਾਦਾ ਮਨੀਵਨਨ ਅਤੇ 55 ਸਾਲਾ ਦਾਦੀ ਮਹਾਲਕਸ਼ਮੀ ਮਾਰੇ ਗਏ ਸਨ। ਕੱਲ੍ਹ ਜਾਰੀ ਕੀਤੇ ਇੱਕ ਭਾਵੁਕ ਬਿਆਨ ਵਿੱਚ ਗੋਲਕਨਾਥ ਮਨੀਵਨਨ ਨੇ ਕਿਹਾ ਹੈ ਕਿ ਉਹ ਆਪਣੇ ਦਿਲ ਵਿੱਚ ਦਰਦ ਅਤੇ ਖਿਆਲਾਂ ਨੂੰ ਬਿਆਨ ਕਰਨ ਲਈ ਸ਼ਬਦ ਨਹੀਂ ਲੱਭ ਪਾ ਰਹੇ ਹਨ। ਉਹ ਜਾਣਦੇ ਹਨ ਕਿ ਉਹਨਾਂ ਨੇ ਹੁਣ ਆਪਣੇ ਬੱਚੇ ਨੂੰ ਕਦੇ ਨਹੀਂ ਫੜ ਕੇ ਦੇਖ ਸਕਣਾ ਅਤੇ ਨਾ ਹੀ ਖਿਡਾ ਸਕਣਾ ਹੈ, ਜਿਸ ਬੱਚੇ ਨੇ ਉਹਨਾਂ ਨੂੰ ਥੋੜ੍ਹੇ ਸਮੇਂ ਵਿੱਚ ਹੀ ਇੰਨੀਆਂ ਕੀਮਤੀ ਯਾਦਾਂ ਦਿੱਤੀਆਂ ਹਨ, ਜੋ ਕੁਝ ਦਿਨ ਪਹਿਲਾਂ ਉਹਨਾਂ ਦੇ ਹੱਥਾਂ ਵਿੱਚ ਸੀ। ਉਹ ਅੱਗੇ ਕਹਿੰਦੇ ਹਨ ਕਿ ਉਸ ਦੇ ਛੋਟੇ-ਛੋਟੇ ਖਿਡੌਣੇ ਅਤੇ ਕੱਪੜੇ ਉਹਨਾਂ ਦੇ ਘਰ ਦੇ ਵਿੱਚ ਆਲੇ-ਦੁਆਲੇ ਬਿਖਰੇ ਪਏ ਹਨ। ਉਹ ਆਪਣੇ ਇਕਲੌਤੇ ਪੁੱਤਰ ਦੀਆਂ ਯਾਦਾਂ ਨਾਲ ਭਰੇ ਹੋਏ ਘਰ ਵਿੱਚ ਦਾਖਲ ਹੋਣ ਦੀ ਹੁਣ ਹਿੰਮਤ ਨਹੀਂ ਜੁਟਾ ਪਾ ਰਹੇ ਹਨ।
ਇਸ ਹਾਦਸੇ ਵਿੱਚ ਮਾਰੇ ਗਏ 3 ਮਹੀਨਿਆਂ ਦੇ ਮਾਸੂਮ ਬੱਚੇ ਦਾ ਨਾਮ ਅਦਿੱਤਿਆ ਵੈਨਨ ਦੱਸਿਆ ਜਾ ਰਿਹਾ ਹੈ। ਹਾਲਾਂਕਿ ਅੱਜ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਨਹੀਂ ਕੀਤੀ ਗਈ, ਪਰ ਉਹਨਾਂ ਦਾ ਕਹਿਣਾ ਹੈ ਕਿ ਇਸ ਆਉਂਦੇ ਬੁੱਧਵਾਰ, ਜਿਸ ਦਿਨ ਬੱਚੇ ਦੀਆਂ ਅੰਤਿਮ ਰਸਮਾਂ ਅਦਾ ਕੀਤੀਆਂ ਜਾਣਗੀਆਂ, ਉਸ ਦਿਨ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਜਾਵੇਗੀ। Jaspreet Pandher, Omni News, Toronto.